ਪ੍ਰਸਿੱਧ ਸਮਾਜ ਸੇਵੀ ਤੇ ਨਯਾ ਯੁੱਗ ਨਈ ਸੋਚ ਸੁਸਾਇਟੀ ਦੇ ਕੌਮੀ ਚੇਅਰਮੈਨ ਸ਼੍ਰੀ ਨੀਰਜ ਮਹਾਜਨ ਵੱਲੋਂ ਮਿਸ਼ਨ ਨਿਸ਼ਚੈ ਤਹਿਤ ਸਰਕਾਰੀ ਕਾਲਜ ਵਿਖੇ ਜ਼ਿਲ੍ਹਾ ਪੁਲਿਸ ਵੱਲੋਂ ਕਰਵਾਏ ਗਏ ਖੇਡ ਤੇ ਸੱਭਿਆਚਾਰਕ ਸਮਾਗਮ ਦੌਰਾਨ ਅਮਨਦੀਪ ਹਸਪੀਟਲ ਪਠਾਨਕੋਟ ਦੇ ਸਹਿਯੋਗ ਦੇ ਨਾਲ ਇੱਕ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ। ਗੱਲਬਾਤ ਦੌਰਾਨ ਨੀਰਜ ਮਹਾਜਨ ਜੀ ਨੇ ਕਿਹਾ ਕਿ ਜੋ ਇੱਥੇ ਪਲੇਅਰ ਖੇਡਣ ਵਾਸਤੇ ਆਏ ਹਨ, ਉਹਨਾਂ ਦੀ ਮੈਡੀਕਲ ਫੈਸਿਲਿਟੀ ਨੂੰ ਲੈ ਕੇ ਅਮਨਦੀਪ ਹਸਪੀਟਲ ਦੇ ਨਾਲ ਮਿਲ ਕੇ ਨਯਾ ਯੁੱਗ ਨਈ ਸੋਚ ਸੁਸਾਇਟੀ ਵੱਲੋਂ ਇੱਥੇ ਇੱਕ ਕੈਂਪ ਲਗਾਇਆ ਗਿਆ ਹੈ। ਇਸ ਮੌਕੇ ਤੇ ਅ, ਵੱਖ-ਵੱਖ ਸ਼ਖਸੀਅਤਾਂ ਦਾ ਵਿਸ਼ੇਸ਼ ਸਨਮਾਨ ਵੀ ਹੋਇਆ। ਚੇਅਰਮੈਨ ਨੀਰਜ ਮਹਾਜਨ ਨੇ ਜ਼ਿਲ੍ਹਾ ਪੁਲਿਸ ਨੂੰ ਇਸ ਮੌਕੇ ਵਧਾਈ ਵੀ ਦਿੱਤੀ।
ਜੈ ਹਿੰਦ ਜੀ। ਅੱਜ ਬਹੁਤ ਵਧੀਆ ਇੱਕ ਪ੍ਰੋਗਰਾਮ ਗੁਰਦਾਸਪੁਰ ਦੇ ਗੌਰਮੈਂਟ ਕਾਲਜ ਵਿੱਚ ਕਰਵਾਇਆ ਜਾ ਰਿਹਾ ਹੈ, ਜਿਹੜਾ ਕਿ ਮਿਸ਼ਨ ਨਿਸ਼ਚੈ ਦੇ ਤਹਿਤ ਸਾਡੇ ਐਸਐਸਪੀ ਦਇਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਤੇ ਸਾਡੇ ਡੀਸੀ ਸਾਹਿਬ ਹਿਮਾਂਸ਼ੂ ਅਗਰਵਾਲ ਜੀ ਦੀ ਦੇਖ ਰੇਖ ਵਿੱਚ ਇਹ ਸਾਰਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਸਾਡੀ ਨਯਾ ਯੁਗ ਨਈ ਸੋਚ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਸਾਡੀ ਡਿਊਟੀ ਲੱਗੀ ਸੀ ਕਿ ਇੱਥੇ ਐਂਟੀ ਡਰੱਗਸ ਤੇ ਫ੍ਰੀ ਮੈਡੀਕਲ ਕੈਂਪ ਜਿਹੜਾ ਲਗਾਇਆ ਜਾਵੇ। ਸਾਡੀ ਅਮਨਦੀਪ ਹਸਪੀਟਲ ਦੀ ਸਪੈਸ਼ਲ ਟੀਮ ਜਿਹੜੀ ਹੈ, ਡਾਕਟਰ ਸਾਹਿਬਾਨ ਦੀ ਸਵੇਰ ਤੋਂ ਇੱਥੇ ਟੀਮ ਆਈ ਦੀ ਹੈ ਤੇ ਜਿਹੜੇ ਕਿ ਇੱਥੇ ਮਰੀਜ਼ਾਂ ਨੂੰ ਦੇਖ ਰਹੇ ਆ ਜਾਂ ਜੇਕਰ ਕੋਈ ਪਲੇਅਰ ਕਿਸੇ ਨੂੰ ਸੱਟ ਲੱਗ ਜਾਂਦੀ ਹੈ, ਉਸ ਨੂੰ ਫਸਟ ਏਡ ਦੇ ਰਹੇ ਆ ਤੇ ਇਹ ਸਾਰੀ ਜਿਹੜੀ ਜ਼ਿੰਮੇਵਾਰੀ ਹੈ, ਇਹ ਸਾਡੀ ਸੁਸਾਇਟੀ ਨੂੰ ਸੌਂਪੀ ਗਈ ਜੀ। ਦੇਖੋ ਜੀ, ਇੱਕ ਬਹੁਤ ਵਧੀਆ ਉਪਰਾਲਾ ਮੈਂ ਸਮਝਦਾ ਕਿ ਇੱਕ ਪੰਜਾਬ ਪੁਲਿਸ ਵੱਲੋਂ ਕੀਤਾ ਜਾ ਰਿਹਾ ਕਿ ਜਿਹੜਾ ਕਿ ਸਾਡੀ ਨੌਜਵਾਨ ਪੀੜ੍ਹੀ ਹੈ, ਜਿਹੜੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੇ ਵਿੱਚ ਜਾ ਰਹੀ ਹੈ। ਪੰਜਾਬ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ, ਪਰ ਛੇਵਾਂ ਦਰਿਆ ਜਿਹੜਾ ਕਿ ਨਸ਼ਿਆਂ ਦਾ ਬੜਾ ਠਾਠਾ ਮਾਰ ਰਿਹਾ ਹੈ, ਉਸ ਨੂੰ ਰੋਕਣ ਲਈ ਪੰਜਾਬ ਪੁਲਿਸ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਵਿੱਚ ਗੇਮਾਂ ਦਾ ਜਿਹੜੇ ਨੌਜਵਾਨ ਪੀੜ੍ਹੀ ਆ, ਉਸ ਨੂੰ ਗੇਮਾਂ ਦੇ ਨਾਲ ਜੋੜਿਆ ਜਾ ਰਿਹਾ ਹੈ। ਮੈਂ ਸਮਝਦਾ ਕਿ ਬਹੁਤ ਵਧੀਆ ਉਪਰਾਲਾ ਹੈ। ਜੇ ਨੌਜਵਾਨ ਸਾਡੇ ਗੇਮਾਂ ਦੇ ਨਾਲ ਜੁੜਨਗੇ, ਗੇਮਸ ਕਰਨਗੇ ਤੇ ਨਸ਼ਿਆਂ ਵੱਲ ਨਹੀਂ ਜਾਣਗੇ ਤੇ ਬਹੁਤ ਵਧੀਆ ਉਪਰਾਲਾ ਜਿਹੜਾ ਪੰਜਾਬ ਪੁਲਿਸ ਤੇ ਸਾਡੇ ਡੀਸੀ ਹਿਮਾਂਸ਼ੂ ਅਗਰਵਾਲ ਜੀ ਵੱਲੋਂ ਤੇ ਸਾਡੀ ਸੁਸਾਇਟੀ ਨਯਾ ਯੁਗ ਨਈ ਸੋਚ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ।
जी, अ, मेरा नाम डॉक्टर मीत माहेश्वरी है। मैं डॉ- अमनदीप अस्पताल पठानकोट से हूँ। ये मेडिकल कैंप अ, यहाँ पे स्टूडेंट्स, पुलिस वालों के साथ जो फैमिली आई है, उनके साथ उनके उनके लिए लगाया गया है। इसमें हम फ्री दवाएं दे रहे हैं और फ्री प्रिस्क्रिप्शन दे रहे हैं।
सर, पुलिस की ओर से जो लोगों को, बच्चों को, युवाओं को नशे से दूर रहने का ये आज प्रयास किया गया है सरकारी कॉलेज ग्राउंड में, इसको लेकर क्या कहना चाहेंगे?
बहुत ही अच्छा प्रयास किया गया है। हम सब चाहते हैं कि हमारी यूथ ड्रग्स से दूर रहे और स्पोर्ट्स एक्टिविटीज़ करे और इंडिया को आगे बढ़ाने में सबका सपोर्ट हो।